ਅਗਰ ਕਿਸੇ ਕਾਰਨਾਂ ਕਰਕੇ ਰੋਕਦੇ ਨੇ, ਕਿਉਂਕਿ ਅਸੀਂ ਮੋਰਚਾ ਇੱਕ ਸਾਡਾ ਚੱਲ ਰਿਹਾ ਮੋਹਾਲੀ, ਉਹ ਮੋਰਚੇ ਨੂੰ ਅਸੀਂ ਹੋਰ ਵੱਡਾ ਕਰਨਾ, ਹੋਰ ਵਿਸ਼ਾਲ ਕਰਨਾ। ਆਹ ਬੰਦੀ ਸਿੰਘਾਂ ਨੂੰ 32-32 ਸਾਲ ਹੋ ਚੁੱਕੇ, ਇਹਨਾਂ ਨੂੰ ਰਿਹਾ ਨਹੀਂ ਕਰਦਾ, ਸਾਨੂੰ ਮਜਬੂਰ ਕਰਦੇ ਨੇ। ਸਾਡੇ ਜਿਹੜੇ ਬੁਨਿਆਦੀ ਹੱਕ ਨੇ ਉਹਨਾਂ ਨੂੰ ਵੀ ਅਹਿਮੀਅਤ ਨਹੀਂ ਦਿੰਦੇ, ਮਾਨਤਾ ਨਹੀਂ ਦਿੰਦੇ। ਉਹਨਾਂ ਨੂੰ ਬਚਾਉਣ ਵਾਸਤੇ, ਉਹਨਾਂ ਦੇ ਵਧਾਰੇ ਲਈ ਅਸੀਂ ਅੰਦੋਲਨ ਕਰਦੇ ਹਾਂ। ਸਾਨੂੰ ਇਹ 'ਚ ਕੋਈ ਮਤਲਬ ਕਹਿਣ 'ਚ ਕੋਈ ਹਰਜ ਨਹੀਂ ਹੈ। ਨਵਦੀਪ ਬਿੱਟੂ ਨੂੰ ਜਾਂ ਉਹਦੇ ਫਾਲੋਅਰਸ ਕਿੰਨੇ ਨੇ, ਉਹਨਾਂ ਨੂੰ ਕੀ ਸਾਰੀਆਂ ਗੱਲਾਂ ਦਾ ਪਤਾ ਹੁੰਦਾ? ਪੰਜਾਬ ਦੇ ਕਿਸਾਨ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਉੱਤਰੀ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਸੋਚ ਸਮਝ ਕੇ ਐਲਾਨ ਕਰਦੀਆਂ ਨੇ, ਸੋਚ ਸਮਝ ਕੇ ਅੰਦੋਲਨ ਕਰਦੀਆਂ ਨੇ। ਤੇ ਇਹ ਪੋਲੀਟੀਕਲ ਪ੍ਰਿਜ਼ਨਰ ਨੇ ਜਿਹਨੂੰ RSS BJP ਜ਼ਬਰਦਸਤੀ ਅੰਦਰ ਰੱਖ ਰਹੇ ਨੇ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਰ। ਅੱਜ ਜਿਹੜਾ ਹੈਗਾ ਹੈ, ਕਿੱਥੇ ਜਾ ਰਹੇ ਹੋ ਤੁਸੀਂ? ਇਹ ਟਰਾਲੀ ਵਗੈਰਾ ਫੇਰ ਸਟੇਜ ਸਾਰੀ ਲੱਗ ਰਹੀ ਹੈ, ਕੀ ਸਾਰਾ?
ਅਸੀਂ ਦੇਖੋ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੈ, ਲੇਕਿਨ ਸਾਡੇ ਫੈਸਲੇ ਦੋ ਨੇ। ਇੱਕ ਫੈਸਲਾ ਤਾਂ ਇਹ ਹੈ ਵੀ ਅਸੀਂ ਕੂਚ ਕਰਨਾ ਹੈ, ਦੂਜਾ ਅਸੀਂ ਇਹ ਵੀ ਬੀ ਪਲਾਨ ਇਹ ਬਣਾਈ ਹੋਈ ਹੈ ਵੀ ਅਗਰ ਕਿਸੇ ਕਾਰਨਾਂ ਕਰਕੇ ਰੋਕਦੇ ਨੇ, ਕਿਉਂਕਿ ਅਸੀਂ ਮੋਰਚਾ ਇੱਕ ਸਾਡਾ ਚੱਲ ਰਿਹਾ ਮੋਹਾਲੀ, ਉਹ ਮੋਰਚੇ ਨੂੰ ਅਸੀਂ ਹੋਰ ਵੱਡਾ ਕਰਨਾ, ਹੋਰ ਵਿਸ਼ਾਲ ਕਰਨਾ। ਜੇ ਇੱਥੇ ਰੋਕਣਗੇ ਕਿਵੇਂ ਹਾਲਤ ਬਣਦੇ ਨੇ ਉਹ ਤੈਅ ਕਰ ਲਾਂਗੇ ਅਸੀਂ ਆਪਸ 'ਚ ਕਮੇਟੀ ਵਾਲੇ। ਲੇਕਿਨ ਸਾਡਾ ਇਹ ਆ ਵੀ ਅੱਜ ਜਾ ਕੇ ਸ਼ਾਮ ਨੂੰ ਗੁਰਦੁਆਰਾ ਸ਼ੀਸ਼ਗੰਜ 'ਚ 350 ਸਾਲਾਂ ਦੇ ਉੱਤੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਰਧਾਂਜਲੀ ਭੇਂਟ ਕਰਦੇ ਹੋਏ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਸਾਰੇ ਦੇਸ਼ ਜਿੰਨੇ ਵੀ ਸਿਆਸੀ ਕੈਦੀ ਨੇ ਉਹਨਾਂ ਦੀ ਰਿਹਾਈ ਵਾਸਤੇ ਅੱਜ ਅਸੀਂ ਅਰਦਾਸ ਕਰਨੀ ਹੈ। ਉੱਥੇ ਕੱਲ੍ਹ ਨੂੰ ਇੱਕ ਮਾਰਚ ਕੱਢਣਾ ਬੰਗਲਾ ਸਾਹਿਬ ਤੋਂ, ਮੋਦੀ ਜੀ ਨੂੰ ਅਸੀਂ ਇੱਕ ਮੰਗ ਪੱਤਰ ਦੇਣਾ ਇਹਨੇ ਮਸਲਿਆਂ ਦੇ ਉੱਤੇ।
ਦਰਸ਼ਨਪਾਲ ਜੀ, ਜਿਹੜੇ ਆਪਣੇ ਸੱਤਾ ਧਿਰਾਂ ਨੇ ਉਹਨਾਂ ਦੀ ਜ਼ਿਆਦਾਤਰ ਇਹ ਗੱਲ ਹੁੰਦੀ, ਕਹਿੰਦੇ ਜੀ ਅੰਦੋਲਨਕਾਰੀ ਹਰ ਅੰਦੋਲਨ 'ਚ ਦਿਖਦੇ ਆ, ਪੰਜਾਬ ਯੂਨੀਵਰਸਿਟੀ ਅੰਦੋਲਨ 'ਚ ਵੀ ਇਹੀ ਸੀਗੇ, ਹਰ ਕਿਤੇ ਇਹੀ ਸੀ। ਇਹਨਾਂ ਦਾ ਤਾਂ ਕੰਮ ਹੀ ਇਹੀ ਹੋ ਗਿਆ ਕਿ ਕਿਤੇ ਨਾ ਕਿਤੇ ਮੋਰਚਾ ਲਾਈ ਰੱਖੋ ਔਰ ਜਿਹੜਾ ਹੋਰ ਕੰਮਕਾਜ ਠੱਪ ਕਰੀ ਰੱਖੋ, ਟ੍ਰੈਫਿਕ ਠੱਪ ਕਰੀ ਰੱਖੋ, ਕੰਮਕਾਜ ਠੱਪ ਕਰੀ ਰੱਖੋ।
ਨਹੀਂ, ਸਰਕਾਰ ਨਾ ਕਰੇ। ਪੰਜਾਬ ਯੂਨੀਵਰਸਿਟੀ ਲਈ ਸਾਨੂੰ ਮਜਬੂਰ ਕੀਤਾ ਇਹਨਾਂ ਨੇ। ਆਹ ਬੰਦੀ ਸਿੰਘਾਂ ਨੂੰ 32-32 ਸਾਲ ਹੋ ਚੁੱਕੇ, ਇਹਨਾਂ ਨੂੰ ਰਿਹਾ ਨਹੀਂ ਕਰਦਾ, ਸਾਨੂੰ ਮਜਬੂਰ ਕਰਦੇ ਨੇ। ਲੈਂਡ ਪੂਲਿੰਗ ਪਾਲਿਸੀ ਲਿਆ ਕੇ ਸਾਨੂੰ ਮਜਬੂਰ ਕੀਤਾ, ਤਿੰਨ ਕਾਨੂੰਨ ਲਿਆ ਕੇ ਸਾਨੂੰ ਮਜਬੂਰ ਕੀਤਾ। ਅਸੀਂ ਅੰਦੋਲਨਕਾਰੀ ਹਾਂ, ਮਾਣ ਹੈ ਸਾਨੂੰ ਅੰਦੋਲਨਕਾਰੀ ਹੋਣ ਦਾ। ਔਰ ਉਹ ਅੰਦੋਲਨ ਅਸੀਂ ਇਸ ਲਈ ਕਰਦੇ ਹਾਂ ਕਿ ਸਰਕਾਰਾਂ ਤੇ ਜਿਹੜੇ ਸ਼ਾਸਕ ਨੇ ਉਹ ਸਾਡੇ ਜਿਹੜੇ ਬੁਨਿਆਦੀ ਹੱਕ ਨੇ ਉਹਨਾਂ ਨੂੰ ਵੀ ਅਹਿਮੀਅਤ ਨਹੀਂ ਦਿੰਦੇ, ਮਾਨਤਾ ਨਹੀਂ ਦਿੰਦੇ। ਉਹਨਾਂ ਨੂੰ ਬਚਾਉਣ ਵਾਸਤੇ, ਉਹਨਾਂ ਦੇ ਵਧਾਰੇ ਲਈ ਅਸੀਂ ਅੰਦੋਲਨ ਕਰਦੇ ਹਾਂ। ਸਾਨੂੰ ਇਹ 'ਚ ਕੋਈ ਮਤਲਬ ਕਹਿਣ 'ਚ ਕੋਈ ਹਰਜ ਨਹੀਂ ਹੈ। ਕਿਸਾਨ ਹੈ, ਬਹੁਗਿਣਤੀ ਕਿਸਾਨ ਸਿੱਖ ਨੇ, ਕਿਸਾਨਾਂ ਦੇ ਬੱਚੇ ਯੂਨੀਵਰਸਿਟੀ 'ਚ ਪੜ੍ਹਦੇ ਨੇ। ਇਸ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਅਗਰ ਲੈਂਡ ਪਾਲਿਸੀ ਜਾਂਦੀਆਂ ਨੇ, ਕਿਸਾਨਾਂ ਦੀਆਂ ਮੰਡੀਆਂ ਜਾਂਦੀਆਂ ਨੇ, ਤਾਂ ਕਿਸਾਨ ਉਸ ਲੜਾਈ 'ਚ ਅਗਰ ਆਉਂਦੇ ਨੇ, ਉਸ ਸਗੋਂ ਇਸ ਤੇ ਮਾਣ ਹੋਣਾ ਚਾਹੀਦਾ ਸਮਾਜ ਨੂੰ, ਨਾ ਕਿ ਇਹ ਕਹਿਣਾ ਚਾਹੀਦਾ ਇਹ ਅੰਦੋਲਨਕਾਰੀ ਨੇ ਜਾਂ ਫਲਾਣੇ।
ਰਵਨੀਤ ਬਿੱਟੂ ਨੇ ਖਾਸ ਕਰਕੇ ਕੱਲ੍ਹ ਇੱਕ ਬਿਆਨ ਤੁਸੀਂ ਪੜ੍ਹਿਆ ਸੁਣਿਆ ਵੀ ਹੋਣਾ, ਕਹਿੰਦੇ ਜੀ ਪਤਾ ਹੁੰਦਾ ਨਹੀਂ ਇਹਨਾਂ ਨੂੰ ਇਸ਼ੂਜ਼ ਦਾ, ਕਈ ਤਾਂ ਅੱਧੇ ਉੱਥੇ ਐਵੇਂ ਆ ਜਾਂਦੇ। Not exactly for you I am particularly saying, ਪਰ ਪੰਜਾਬ ਯੂਨੀਵਰਸਿਟੀ ਜਿਹੜਾ ਇਕੱਠ ਹੋਇਆ ਸੀ, ਕਹਿੰਦੇ ਕਈਆਂ ਨੂੰ ਤਾਂ ਪਤਾ ਤੱਕ ਨਹੀਂ ਹੁੰਦਾ ਵੀ ਇਸ਼ੂ ਕੀ ਹੁੰਦਾ ਤੇ ਆਪਣੇ ਆਪ ਹੀ ਉੱਥੇ ਤੁਰੇ ਆਉਂਦੇ, ਹਰ ਕਿਤੇ ਅੰਦੋਲਨ ਕਰਨ ਲੱਗ ਪੈਂਦੇ ਆ, ਵਿਹਲੇ ਨੇ ਇਹ ਤਾਂ।
ਨਹੀਂ, ਕੀ ਨਵਦੀਪ ਬਿੱਟੂ ਨੂੰ ਸਾਰੀ ਦੁਨੀਆ 'ਚ ਕੀ ਹੋ ਰਿਹਾ ਪਤਾ ਉਸ ਨੂੰ? ਕੀ ਦੁਨੀਆ ਦੇ ਵਿੱਚ ਕਿਵੇਂ ਪੈਲਸਟੀਨ ਨੂੰ ਕਿਉਂ ਉਹਨਾਂ ਨੇ ਲਤਾੜਿਆ ਅਮਰੀਕਾ ਨੇ ਜਾਂ ਇਜ਼ਰਾਈਲ ਨੇ, ਉਹਨੂੰ ਪਤਾ ਇਸ ਗੱਲ ਦਾ? ਕਿਉਂ ਈਰਾਨ ਦੇ ਉੱਤੇ ਹਮਲੇ ਕੀਤੇ, ਨਵਦੀਪ ਬਿੱਟੂ ਨੂੰ ਪਤਾ? ਨਵਦੀਪ ਬਿੱਟੂ ਨੂੰ ਜਾਂ ਉਹਦੇ ਫਾਲੋਅਰਸ ਕਿੰਨੇ ਨੇ ਉਹਨਾਂ ਨੂੰ ਕੀ ਸਾਰੀਆਂ ਗੱਲਾਂ ਦਾ ਪਤਾ ਹੁੰਦਾ? ਉਹਨਾਂ ਨੂੰ ਜਿਹੜੇ ਵੋਟਾਂ ਪਾਉਂਦੇ ਨੇ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਅਸੀਂ ਕਿਉਂ ਨਵਦੀਪ ਬਿੱਟੂ ਨੂੰ ਪਾ ਰਹੇ ਹਾਂ ਜਾਂ ਕਿਸੇ ਕਿਹੜੀ ਪਾਰਟੀ ਨੂੰ ਪਾ ਰਹੇ ਹਾਂ। ਸੋ ਇਸ ਕਰਕੇ ਇਸ ਤਰੀਕੇ ਨਾਲ ਕਿਸੇ ਨੂੰ ਮਿਨੀਮਾਈਜ਼ ਕਰਨਾ, ਕਿਸੇ ਨੂੰ ਉਹ ਕਰਨਾ ਠੀਕ ਨਹੀਂ ਹੈ। People follows their leaders, people follow leader. ਉਹਨਾਂ ਨੂੰ ਅਗਰ ਠੀਕ ਪਾਸੇ ਲੈ ਕੇ ਜਾ ਰਹੇ ਨੇ, ਉਹ ਲੀਡਰਾਂ ਦਾ ਕਹਿਣਾ ਮੰਨਦੇ ਨੇ। ਉਹਨਾਂ ਮੋਦੀ ਜੀ ਜਿਹੜੇ ਉਹਦੇ ਲੀਡਰ ਕਹਿੰਦੇ ਨੇ, ਮੋਦੀ ਜੀ ਦੀ ਕੀ ਸਾਰੀ ਗੱਲ ਸਮਝਦੇ ਨੇ ਲੋਕ? ਮੋਦੀ ਜੀ ਨੇ ਤਾਂ ਅਨਾਉਂਸ ਕਰਤਾ ਸੀ 2024 ਤੋਂ ਪਹਿਲਾਂ ਕਿ ਮੈਨੂੰ ਲੋਕ ਪਰਮਾਤਮਾ ਸਮਝਣ ਲੱਗ ਗਏ, ਰੱਬ ਸਮਝਣ ਲੱਗ ਗਏ ਨੇ। ਸੋ ਇਹ ਜਿਹੜੇ ਇਸ ਤਰੀਕੇ ਦੇ ਜਿਹੜੇ ਮਿਥੀਕਲ ਜਾਂ ਮਿਸਟੀਕਲ ਗੱਲਾਂ ਕਰਦੇ ਨੇ ਵੀ ਲੋਕਾਂ ਨੂੰ ਪਤਾ ਨਹੀਂ ਹੁੰਦਾ, ਸਹੀ ਗੱਲ ਹੈ। ਲੇਕਿਨ ਉਹਨੂੰ ਇਸ ਗੱਲ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਕਿਸਾਨ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਉੱਤਰੀ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਸੋਚ ਸਮਝ ਕੇ ਐਲਾਨ ਕਰਦੀਆਂ ਨੇ, ਸੋਚ ਸਮਝ ਕੇ ਅੰਦੋਲਨ ਕਰਦੀਆਂ ਨੇ, ਤਾਂ ਹੀ ਲੋਕ ਉਸ ਅੰਦੋਲਨ ਚ ਆਉਂਦੇ ਨੇ।
ਜੀ, ਤੇ ਅੱਜ ਵਾਲਾ ਜਿਹੜਾ ਤੁਹਾਨੂੰ ਲੱਗਦਾ ਸਫਲ ਰਹੇਗਾ, ਜਿਸ ਤਰੀਕੇ ਨਾਲ ਬੈਰੀਕੇਡਿੰਗਸ ਔਰ ਪੂਰੇ ਇੰਤਜ਼ਾਮਾਤ ਤੱਕ ਕੀਤੇ ਹੋਏ ਨੇ?
ਹਾਂ, ਮੈਨੂੰ ਲੱਗਦਾ ਸਾਡਾ ਇੱਥੇ ਦੇਖੋ, ਸਾਡਾ ਹੈ ਕਿ ਅਸੀਂ ਆਪਣੇ ਇਸ਼ੂ ਨੂੰ ਇੱਕ ਵਾਰੀ ਫੋਕਸ ਕਰ ਦਈਏ। ਇਸ਼ੂ ਨੂੰ ਅਸੀਂ ਪੂਰੀ ਤਰ੍ਹਾਂ ਇੱਕ ਵਾਰ ਕਹਿ ਲਓ ਕਿ ਦੇਸ਼ 'ਚ, ਦੁਨੀਆ 'ਚ, ਸਾਰੇ ਜਿੱਥੇ ਵੀ ਸਾਡੇ ਪੰਜਾਬੀ ਨੇ, ਜਿੱਥੇ ਵੀ ਲੋਕ ਮਨੁੱਖੀ ਅਧਿਕਾਰਾਂ ਦੀ, ਜਿੱਥੇ ਵੀ ਲੋਕ ਸ਼ਹਿਰੀ ਆਜ਼ਾਦੀਆਂ ਦੀ, ਜਿੱਥੇ ਵੀ ਲੋਕ ਸਿਆਸੀ ਜਿਹੜੇ ਹੁਣ ਦੇਖੋ ਤੁਸੀਂ ਵਿਚਾਰੇ ਉਮਰ ਖਾਲਿਦ ਵਰਗਿਆਂ ਨੂੰ 5-5 ਸਾਲ ਹੋ ਗਏ, 9-9 ਜਾਣੇ ਆਹ ਫੜ ਕੇ, ਲਦਾਖ ਵਾਲਾ ਤੁਹਾਡਾ ਕੀ ਨਾ ਵਾਂਗਚੁਕ, ਸੋਨਮ ਵਾਂਗਚੁਕ ਹੈ ਜਿਹੜਾ, ਉਹਨੂੰ ਫੜ ਕੇ ਅੰਦਰ ਕੀਤਾ ਹੋਇਆ। ਕਸ਼ਮੀਰ ਦਾ ਚੁਣਿਆ ਹੋਇਆ ਐਮਪੀ ਅੰਦਰ ਹੈ, ਆ ਤੁਹਾਡੇ ਪੰਜਾਬ ਦਾ ਐਮਪੀ ਅੰਦਰ ਹੈ, ਅੰਮ੍ਰਿਤਪਾਲ ਹੈ ਜਿਹੜਾ। ਸੋ ਇਹ ਜਿਹੜੇ ਦਿੱਲੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਸਟੂਡੈਂਟ ਅੰਦਰ ਨੇ, ਜਾਮੀਆ ਦੇ ਸਟੂਡੈਂਟ ਅੰਦਰ ਨੇ, ਭੀਮਾ ਕੋਰੇ ਗਾਉਂ 'ਚ 17 ਚੋਂ ਅਜੇ ਵੀ 6 ਅੰਦਰ ਨੇ। ਸੋ ਇਹ ਜਿਹੜੇ ਮਤਲਬ ਕਿ ਇਹ ਪੋਲੀਟੀਕਲ ਪ੍ਰਿਜ਼ਨਰ ਨੇ, ਜਿਹਨੂੰ ਆਰਐਸਐਸ ਬੀਜੇਪੀ ਜ਼ਬਰਦਸਤੀ ਅੰਦਰ ਰੱਖ ਰਹੇ ਨੇ। ਆਪ ਉਹਨਾਂ ਨੇ ਬੀਬੀ ਬਿਲਕੀਸ ਬਾਨੋ ਦੇ ਮਰਡਰਰ, ਉਹਦੇ ਪਰਿਵਾਰ ਦੇ ਮਰਡਰਰ, ਉਹਦੇ ਰੇਪਿਸਟ ਨੇ ਜਿਹੜੇ, ਉਹਨਾਂ ਨੂੰ ਕਹਿੰਦੇ ਜੀ ਇਹਨਾਂ ਦਾ ਕਰੈਕਟਰ ਵਧੀਆ ਹੋ ਗਿਆ, ਜੇਲ੍ਹ ਚੋਂ ਕਢਾਤਾ ਇਹਨਾਂ ਨੇ, ਲੋਕਾਂ ਦੇ ਪ੍ਰੈਸ਼ਰ ਨਾਲ ਪਿਆ। ਉਹ ਰਾਜੀਵ ਗਾਂਧੀ ਦੇ ਮਰਡਰਰ ਸੀਗੇ, ਉਹ ਤਮਿਲਨਾਡੂ ਸਰਕਾਰ ਨੇ ਕਢਾਏ ਨੇ। ਤੇ ਇਹ ਨੌ ਸਿੱਖਾਂ ਨਾਲ ਕਿਉਂ ਨਹੀਂ? ਇਹ ਸਿੱਖ ਨੇ, ਘੱਟ ਗਿਣਤੀ ਨੇ, ਇਸ ਕਰਕੇ ਇਹਨਾਂ ਨਾਲ ਅਨਿਆਂ ਹੋ ਰਿਹਾ, ਇਸ ਕਰਕੇ ਇਹਨਾਂ ਨੂੰ ਨਹੀਂ ਛੱਡ ਰਹੇ।
ਜਦੋਂ ਤੁਸੀਂ ਇੱਥੇ ਕਿਸਾਨਾਂ ਨੇ ਮੋਰਚਾ ਲਾਇਆ ਸੀ ਤਾਂ ਆਪਾਂ ਦੇਖਦੇ ਸੀ ਕਿ ਉਧਰ ਜਿਹੜਾ ਮੋਰਚਾਬੰਦੀ ਕੀਤੀ ਹੋਈ ਸੀ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਪੁਲਿਸ, ਹਰਿਆਣਾ ਦਸਤੇ ਸੀਗੇ। ਅੱਜ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਪੁਲਿਸ ਦੀਆਂ ਵਰੁਣ ਅਥਰੂ ਗੈਸ ਵਾਲੀਆਂ ਜਿਹੜੀਆਂ ਗੱਡੀਆਂ ਨੇ ਜਾਂ ਫਿਰ ਹੋਰ ਤਰ੍ਹਾਂ ਪਾਣੀ ਵਾਲੀਆਂ ਜਿਹੜੀਆਂ ਗੱਡੀਆਂ ਨੇ, ਉਹ ਇੱਥੇ ਆਈਆਂ ਹੋਈਆਂ। ਕੀ ਤੁਹਾਡੀ ਕੋਈ ਇਹਨਾਂ ਨਾਲ, ਮਤਲਬ ਕਿ ਪੰਜਾਬ ਦੇ ਨਾਲ ਤਾਲਮੇਲ?
ਪੰਜਾਬ ਸਰਕਾਰ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜੇ ਸਾਡੇ ਬੰਦੇ ਰੋਕੇ ਨੇ, ਸਾਡੀ ਲੜਾਈ ਤੁਹਾਡੇ ਨਾਲ ਹੋਊਗੀ। ਉਹਨਾਂ ਨੇ ਕਿਹਾ ਨਹੀਂ, ਸਾਡੀ ਅਸੀਂ ਨਹੀਂ ਰੋਕਦੇ। ਉਹਨਾਂ ਨੇ ਜੋ ਕਹਿ ਰਹੇ ਨੇ ਰਸਤੇ 'ਚ ਰੁਕਾਵਟਾਂ ਨੇ, ਉਹ ਰੁਕਾਵਟਾਂ ਨੇ ਫॉर ਦਾ ਮਤਲਬ ਕਿ ਡਾਈਵਰਸ਼ਨ ਆਫ the traffic. ਇਸ ਕਰਕੇ ਸਾਡੇ ਬੰਦੇ ਆ ਰਹੇ ਨੇ। ਥੋੜ੍ਹੀ ਜਿਹੀ ਪ੍ਰੋਬਲਮ ਤਾਂ ਆ ਰਹੀ ਹੈ, ਟ੍ਰੈਫਿਕ ਜਾਮ ਹੋ ਰਹੀ ਹੈ, ਸਾਨੂੰ ਵੀ ਪ੍ਰੋਬਲਮ ਹੋ ਰਹੀ ਹੈ ਟ੍ਰੈਫਿਕ ਵਾਲੇ, ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ। ਲੇਕਿਨ ਅੱਗੇ ਕਿੰਨਾ ਕੁ ਰੋਕਦੇ ਨੇ ਹਰਿਆਣੇ ਵਾਲੇ ਜਾਂ ਦਿੱਲੀ ਸਰ, ਉਹ ਦੇਖਾਂਗੇ। ਪੰਜਾਬ 'ਚੋਂ ਤਾਂ ਸਾਡੇ ਬੰਦੇ ਇੱਥੇ ਪਹੁੰਚ ਜਾਣਗੇ।
ਜੀ ਜੀ, ਬਹੁਤ ਬਹੁਤ ਧੰਨਵਾਦ। ਦਰਸ਼ਨਪਾਲ ਢਿੱਲੋਂ, ਦਰਸ਼ਨਪਾਲ ਕਿਸਾਨ ਦਰਸ਼ਨਪਾਲ ਜਿਹੜੇ ਸੀਗੇ, ਉਹ ਸਾਡੇ ਨਾਲ ਸੀ, ਇੱਥੇ ਗੱਲਬਾਤ ਕੀਤੀ ਹੈ ਉਹਨਾਂ ਨੇ। ਔਰ ਜਿਹੜਾ ਦੇਖ ਸਕਦੇ ਹਾਂ ਕਿ ਮਾਹੌਲ ਹਜੇ ਜਿਹੜਾ ਉਹ ਡਿਫਰੈਂਟ ਟਾਈਪ ਦਾ ਹੋਇਆ ਪਿਆ, ਕਿਉਂਕਿ ਜਿਹੜੀ ਜੇ ਗੱਲ ਕਰੀਏ ਤਾਂ ਪੰਜਾਬ ਨੇ ਇੱਥੇ ਪ੍ਰਸ਼ਾਸਨ ਆਪਣੀ ਲਾਈ ਹੋਈ ਹੈ, ਪਰ ਉਸ ਦੇ ਨਾਲ ਹੀ ਦੂਸਰੇ ਪਾਸੇ ਹਜੇ ਕੋਈ ਖਾਸ ਹਰਿਆਣਾ ਵੱਲੋਂ ਤਾਂ ਨਹੀਂ ਦਿਖਾਈ ਦੇ ਰਿਹਾ। ਪਰ ਦੇਖਿਆ ਜਾਏ ਤਾਂ ਸਟੇਜ ਜਿਹੜੀ ਹੈਗੀ ਹੈ, ਕੌਮੀ ਇਨਸਾਫ ਮੋਰਚਾ ਨੇ ਆਪਣੀ ਜਿਹੜੀ ਅੱਜ ਦੀ ਇੱਕ ਕਾਲ ਦਿੱਤੀ ਸੀਗੀ, ਇੱਕ ਕਹਿੰਦੇ ਅਸੀਂ ਫੋਕਸ ਕਰਨਾ ਇਸ਼ੂ ਕਿ ਅਸੀਂ ਅਰਦਾਸ ਕਰਨੀ ਹੈ ਜਾ ਕੇ ਦਿੱਲੀ ਗੁਰਦੁਆਰਾ ਸਾਹਿਬ ਉੱਥੇ, ਔਰ ਉਹਦੇ ਬਾਅਦ ਮੋਦੀ ਨੂੰ ਯਾਦ ਪੱਤਰ ਵੀ ਦੇਣਾ ਹੈ, ਔਰ ਉਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਉੱਥੇ ਉਹਨਾਂ ਨੂੰ ਯਾਦ ਪੱਤਰ ਮੀਨਸ ਇੱਕ ਰਿਮਾਈਂਡਰ ਦੇਣਾ ਹੈ ਔਰ ਆਪਣੀ ਡਿਮਾਂਡ ਦੁਬਾਰਾ ਤੋਂ ਰੱਖਣੀ ਹੈ। ਪਰ ਉਸ ਤੋਂ ਪਹਿਲੇ ਅੱਜ ਇੱਥੇ ਇੱਕ ਇਕੱਠ ਹੋ ਰਿਹਾ, ਇੱਥੋਂ ਤੁਰੰਤ ਹੀ ਗੱਲਬਾਤ ਹੋਏਗੀ, ਅਗਲੀ ਸਥਿਤੀ ਕੀ ਹੋਏਗੀ ਉਹਦੇ ਬਾਅਦ ਦੱਸਦੇ ਹਾਂ ਤੁਹਾਨੂੰ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਸ਼ੰਭੂ ਬਾਰਡਰ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।